ਲਓ ਜੀ।
ਆ ਗ੍ਰੇ ਗੂਜ਼ ਨਕਲੀ ਭਰ ਰਹੇ ਆ। ਆ ਬਲੈਕ ਲੇਬਲ ਦਿਖਾਇਓ।
ਉਹ ਚੱਕੀ।
ਚੱਕੀ ਬਲੈਕ ਲੇਬਲ ਆ, ਬਲੈਕ ਡੌਗ ਵੀ ਚੱਕ।
ਦੱਸ ਕਿਵੇਂ ਭਰਦੇ ਨਾਲ ਦੱਸ।
ਦੱਸ ਕਿਵੇਂ ਭਰਦੇ ਆ?
ਇਹ ਭਰਨੇ ਵਾਲੇ ਦੂਜੇ ਨੇ ਭਾਜੀ।
ਹੈ?
ਭਰਨੇ ਵਾਲੇ ਦੂਜੇ ਨੇ ਜੀ।
ਤੇਰਾ ਨਾਂ ਕੀ ਆ?
ਅੰਕੁਸ਼ ਹੈ ਜੀ।
ਅੰਕੁਸ਼।
ਹਾਂਜੀ।
ਕਿਹਦੇ ਥੱਲੇ ਕੰਮ ਕਰਦਾ ਤੂੰ?
मैं ਥੱਲੇ नहीं, दिहाड़ी पे आते सर, ये पैक करने के लिए बोला था आज हमें।
ਕਿਹੜੀ ਸ਼ਰਾਬ ਪਾਉਣੇ ਆ?
हाँ जी।
ਵਿੱਚ ਕਿਹੜੀ ਸ਼ਰਾਬ ਪਾਉਣੇ ਆ?
ਨਹੀਂ ਭਾਜੀ, ਮੈਂ ਨਹੀਂ ਭਰਦਾ, ਉਹ ਹੈਗੀ ਜੀ, ਉਹੀ ਹੋ ਹੋ ਸਕਦੀ ਹੈ।
ਉਹ ਯਾਰ, ਤੈਨੂੰ ਮੇਰੀ ਗੱਲ ਸੁਣ, ਤੂੰ ਵਧੀਆ ਤਰ੍ਹਾਂ ਦੱਸ। ਆ ਬਲੈਕ ਲੇਬਲ, ਆਹ ਗਲੈਨਲਿਵੇਟ, ਗਲੈਨਲਿਵੇਟ ਅਠਾਰਾਂ ਸਾਲ ਵਾਲੀ ਕਿਹੜੀ ਬੋਤਲ ਆ, ਕਿੱਥੇ ਪਈ ਆ? ਆ ਬਾਰਾਂ ਸਾਲ ਵਾਲੀ ਗਲੈਨਲਿਵੇਟ ਖਾਲੀ ਪਈ ਆ।
ਗਲੈਨ
ਜਿਹੜੇ ਬੰਦੇ ਸਸਤੀ ਪੀਂਦੇ ਆ, ਆਹ ਪੀਂਦੇ ਆ।
ਭਰੀ ਹੋਈ ਹੈ? ਛੱਡਿਓ।
ਆਹ ਗੰਦ ਪੀਂਦੇ ਆ।
ਲੈ।
ਜਿਹੜੇ ਲੋਕ ਗੰਦ ਪੀਂਦੇ ਆ ਜੀ, ਆਹ ਪੀਂਦੇ ਆ।
ਆਹੀ ਆ, ਕਹਿੰਦੇ ਆ ਬਜਾਜ ਅੰਦਰ ਹੀ ਦਿੰਦਾ।
ਹਾਂਜੀ, ਆਹ ਚੀਜ਼ ਹੈ।
ਤੇਰਾ ਨਾਂ ਅੰਕੁਸ਼ ਹੈ? ਹੈਂ? ਹੋਰ ਕਿੰਨਾ ਕੁ ਮਾਲ ਪਿਆ, ਦਿਖਾਓ ਮੈਨੂੰ। ਆ ਜਾਓ ਐਸਐਚਓ ਸਾਹਿਬ। ਉਹ ਬੱਲੇ ਤੇਰੇ, ਬੱਲੇ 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 ਬੱਲੇ।
ਕਿੰਨੀ ਰੈਡੀ ਹੋ ਰਹੀ ਹੈ।
ਸਾਲੇ ਸ਼ਵਾਸ਼ ਸ਼ਵਾਸ ਰੀਗਲ ਭਰੀ ਜਾਂਦੇ ਆ ਇਹ।
ਉਹ ਸ਼ਵਾਸ਼ ਨਿਕਲ ਭਰੀ ਪਈ ਹੈ ਜੀ।
ਮਾਈ ਗॉड। ਚਲੋ।
ਆਪਾਂ ਨਵੇਂ ਚਲੇ।
ਟਾਕ ਵਿਦ Januha ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਤੁਹਾਡਾ ਆਪਣਾ ਬਲਦੇਵ ਸਿੰਘ Januha. ਸ਼ੁਰੂਆਤ ਦੇ ਵਿੱਚ ਤੁਸੀਂ ਇੱਕ ਵੀਡੀਓ ਦੇਖੀ। ਵੀਡੀਓ 'ਚ ਸਾਫ਼ ਦਰਸਾਇਆ ਜਾ ਰਿਹਾ ਹੈ ਕਿ ਕਿਸੇ ਦੁਕਾਨ ਜਾਂ ਕਿਸੇ ਮਕਾਨ ਤੇ ਐਕਸਾਈਜ਼ ਵਿਭਾਗ ਵੱਲੋਂ ਤੇ ਪੁਲਿਸ ਨਾਲ ਮਿਲ ਕੇ ਛਾਪੇਮਾਰੀ ਕੀਤੀ ਗਈ ਹੈ, ਜਿੱਥੋਂ ਕਿ ਸ਼ਰਾਬ ਜਿਹੜੀ ਹੈਗੀ ਹੈ, ਹੇਠਲੇ ਪੱਧਰ ਦੀ ਸ਼ਰਾਬ ਜਾਂ ਹੇਠਲੇ ਮਾਰਕੇ ਦੀ ਸ਼ਰਾਬ ਹੈ ਜਿਹੜੀ, ਉਹ ਉੱਪਰਲੇ ਮਾਰਕੀਟ 'ਚ ਦੀਆਂ ਬੋਤਲਾਂ 'ਚ ਪਾ ਕੇ ਅਹ, ਬਾਹਰ ਸਪਲਾਈ ਕੀਤੀ ਜਾ ਰਹੀ ਸੀ। ਸੋ ਬੜੀ ਮਾਤਰਾ ਦੇ ਵਿੱਚ ਤੁਹਾਨੂੰ ਉਹਦੇ 'ਚ ਬੋਤਲਾਂ ਦਿਖ ਰਹੀਆਂ ਨੇ। ਤੁਹਾਨੂੰ ਅਹ, ਉਹ ਜਿਹੜੇ ਹੈਗੇ ਆ ਗੱਲਬਾਤ ਕਰਦੇ ਅਧਿਕਾਰੀ ਦੱਸ ਰਹੇ ਨੇ ਕਿ ਆਹ ਆਹ ਸ਼ਰਾਬ ਵੀ ਬਣ ਰਹੀ ਹੈ ਇੱਥੇ, ਹੈ ਇੱਥੇ ਆਹ ਵੀ ਬਣ ਰਹੀ ਹੈ, ਇੱਥੇ ਆਹ ਵੀ ਪਾਇਆ ਜਾ ਰਿਹਾ ਹੈ, ਇੱਥੇ ਆਹ ਵੀ ਮਿਲ ਰਿਹਾ ਹੈ। ਸੋ ਇਸ ਨੂੰ ਦੇਖ ਕੇ ਤੁਸੀਂ ਖੁਦ ਹੀ ਅੰਦਾਜ਼ਾ ਲਾ ਲਓ ਦੋਸਤੋ ਕਿ ਸਾਡੇ ਪੰਜਾਬ ਦੇ ਵਿੱਚ ਜਾਂ ਸਾਡੇ ਦੇਸ਼ ਦੇ ਵਿੱਚ ਆਮ ਲੋਕਾਂ ਦੀਆਂ ਜਾਨਾਂ ਦੇ ਨਾਲ ਖਿਲਵਾੜ ਕਿੱਥੇ ਕਿੱਥੇ ਨਹੀਂ ਹੋ ਰਿਹਾ, ਜਾਂ ਆਮ ਲੋਕਾਂ ਨੂੰ ਜਿਹੜਾ ਹੈਗਾ ਸਸਤੇ ਅ, ਦਾ ਲਾਲਚ ਦੇ ਕੇ ਮਹਿੰਗੀਆਂ ਚੀਜ਼ਾਂ ਦਾ ਜਿਹੜਾ ਹੈਗਾ ਪੈਕਟ ਬਣਾ ਕੇ ਦਿੱਤੇ ਜਾ ਰਹੇ ਨੇ, ਮੋਟੇ ਮੁਨਾਫੇ ਕਮਾਏ ਜਾ ਰਹੇ ਨੇ। ਸੋ ਸਾ ਮਤਲਬ ਹਰ ਪਾਸੋਂ ਸਾਨੂੰ ਜਿਹੜਾ ਹੈਗਾ ਅ, ਜਿਹੜੀ ਸਾਡੀ ਹੈਗੀ ਜੇਬ ਕੱਟੀ ਜਾ ਰਹੀ ਹੈ। ਇਹ ਕਿਉਂ ਕ- ਲੋਕ ਕਰ ਰਹੇ ਨੇ, ਕਿਉਂ ਨਹੀਂ ਕਰ ਰਹੇ, ਇਹਦੀਆਂ ਗੱਲਾਂ ਅਸੀਂ ਉਹਦੇ ਜਿਹੜੇ ਹੈਗੇ ਆ ਅ, ਆਪਣਾ ਜਾਣਦੇ ਹੀ ਹਾਂ ਵੀ ਜਿਹੜੀਆਂ ਸਾਡੀਆਂ ਸਰਕਾਰਾਂ ਨੇ, ਉਹਨਾਂ ਦੀ ਵੋਟ ਬੈਂਕ ਦੀ ਨੀਤੀ ਨੇ ਕੁਝ ਇਹੋ ਜਿਹੇ ਲੋਕਾਂ ਨੂੰ ਜਿਹੜਾ ਬਹੁਤ ਜ਼ਿਆਦਾ ਮਜ਼ਬੂਤ ਕਰਤਾ ਕਿ ਉਹ ਸਰਕਾਰਾਂ ਤੋਂ ਦੇ ਕੰਟਰੋਲ ਤੋਂ ਬਾਹਰ ਜਾ ਚੁੱਕੇ ਨੇ। ਸੋ ਅਸੀਂ ਪਿੱਛੇ ਜੇ ਜਿਹੜਾ ਸੰਗਰੂਰ ਜ਼ਿਲ੍ਹੇ ਦੇ ਲੋਕ, ਪਿੰਡ ਗੁੱਜਰਾਂ ਦੇ ਲੋਕ ਨੇ ਜਿਹੜੇ ਗਰੀਬ ਮਜ਼ਦੂਰ, ਇਸੇ ਸਸਤੀ ਸ਼ਰਾਬ ਦੇ ਕਾਰਨ ਵੱਡਾ ਸੰਤਾਪ ਭੋਗ ਚੁੱਕੇ ਨੇ। ਤਕਰੀਬਨ ਪੰਤਾਲੀ ਦੇ ਕਰੀਬ ਜਿਹੜੇ ਹੈਗੇ ਉਹਨਾਂ ਨੇ ਮਜ਼ਦੂਰਾਂ ਨੇ ਸਸਤੀ ਸ਼ਰਾਬ ਪੀਤੀ, ਜਿਨ੍ਹਾਂ ਤੋਂ ਦਰਜਨ ਤੋਂ ਵੱਧ ਦੀ ਮੌਤ ਹੋਈ। ਫਿਰ ਉੱਥੇ ਸਿਆਸਤ ਹੋਈ ਕਿ ਜੀ ਸਰਕਾਰ ਨਿਕੰਮੀ ਹੈ, ਆਹ ਸਰਕਾਰ ਨਿਕੰਮੀ ਹੈ, ਭਗਵੰਤ ਮਾਨ ਨੇ ਐਂ ਕਿਹਾ ਸੀ, ਵਾਹ ਕਿਹਾ ਸੀ, ਜਦ ਕਿ ਇਹ ਚੀਜ਼ ਪੱਚੀ ਤੀਹ ਸਾਲ ਤੋਂ ਚੱਲ ਰਹੀ ਹੈ। ਤਰਨ ਤਾਰਨ ਵਿਖੇ ਹੋਇਆ, ਫਿਰ ਕਹਿ ਲਓ ਇੱਕ ਐਮ ਐਲ ਏ ਦੀ ਫੈਕਟਰੀ ਫੜੀ ਗਈ ਸੀ, ਫਿਰ ਉਹਦੇ 'ਚ ਇੱਕ I S ਅਫਸਰ ਦਾ ਵੀ ਨਾਂ ਆਇਆ ਕਿ ਉਹ ਵੀ ਜਿਹੜਾ ਹੈਗਾ ਨਜਾਇਜ਼ ਇੰਡਸਟਰੀ ਚਲਾ ਰਿਹਾ। ਸੋ ਇਹ ਸਾਰਾ ਕੁਛ ਹੁੰਦਾ ਆ ਰਿਹਾ ਹੈ ਸਾਡੇ ਨਾਲ, ਇਹ ਦੁਖਾਂਤ ਹੈ ਜਿਹੜੇ ਵਾਪਰਦੇ ਆ ਰਹੇ ਨੇ। ਸੋ ਕਿਤੇ ਨਾ ਕਿਤੇ ਆ ਕੇ ਸਾਨੂੰ ਜਿਹੜੀ ਸਾਡੇ ਸ਼ੌਂਕ ਦਾ, ਜਿਹੜਾ ਸਾਡੇ ਸ਼ੌਂਕ ਦੀ ਜਿਹੜੀ ਮਤਲਬ ਇਹ ਕਹਿ ਲਓ ਕਿ ਸਾਡੇ ਸ਼ੌਂਕ ਨੂੰ ਜਿਹੜਾ ਹੈਗਾ ਘੇਰਿਆ ਜਾ ਰਿਹਾ ਤੇ ਇਹ ਜਿਹੜੀ ਹੈਗੀ ਆ ਸਸਤੀ ਸ਼ਰਾਬ ਨੂੰ ਮਹਿੰਗੀ ਬੋਤਲ ਦੇ ਵਿੱਚ ਪਾ ਕੇ ਵੇਚ ਕੇ ਸਾਡੇ ਤੋਂ ਪੈਸੇ ਵੀ ਬਟੋਰੇ ਜਾ ਰਹੇ ਨੇ ਤੇ ਸਾਡੇ ਜਿਹੜੇ ਹੈਗਾ ਸ਼ੌਕ ਨੂੰ ਵੀ ਅਧੂਰਾ ਜਿਹੜਾ ਹੈਗਾ ਮਾਰਿਆ ਜਾ ਰਿਹਾ। ਸੋ ਬੇਨਤੀ ਕਰਦੇ ਹਾਂ ਕਿ ਇਹ ਜਿਹੜੀ ਸ਼ਰਾਬ ਹੈ ਬਸਤੀਆਂ ਦੇ ਵਿੱਚ ਜਾਂ ਕੁਝ ਅਜਿਹੀਆਂ ਥਾਵਾਂ 'ਤੇ ਜਾਂ ਕਿਸੇ ਢਾਬਿਆਂ 'ਤੇ ਜਾਂ ਹੋਟਲਾਂ 'ਤੇ ਜ਼ਰੂਰ ਵਿਕਦੀ ਹੈ, ਕਿਉਂਕਿ ਜਿਹੜੀਆਂ ਬੋਤਲਾਂ ਭਰੀਆਂ ਪਈਆਂ ਨੇ ਆਫਟਰ ਆਲ ਕਿਤੇ ਨਾ ਕਿਤੇ ਤਾਂ ਉਹ ਜਾਣੀ ਸੀ। ਸੋ ਇਹ ਜਿਹੇ ਇੱਕ ਨਹੀਂ, ਪਤਾ ਨਹੀਂ ਕਿੰਨੇ ਕੁ ਹੋਣੇ। ਕੁਛ ਕਿਤੇ ਨਾ ਕਿਤੇ ਆ ਕੇ ਤਾਂ ਲੋਕ ਇਹ ਵੀ ਕਨਸੁਨਾਹ ਦਿੰਦੇ ਨੇ, ਇਹ ਵੀ ਗੱਲਾਂ ਕਰਦੇ ਨੇ ਕਿ ਕਿਤੇ ਨਾ ਕਿਤੇ ਕੁਛ ਨਾ ਕੁਛ ਅਫਸਰ ਨੇ ਜਿਹੜੇ ਐਕਸਾਈਜ਼ ਵਿਭਾਗ ਦੇ ਅਫਸਰ ਨੇ ਜਿਹੜੇ ਇਹ ਜਿਹੜੇ ਮਾੜੇ ਧੰਦੇ ਨੇ ਉਹਨਾਂ ਦੀ ਦੇਖ ਰੇਖ ਹੇਠ ਹੋ ਰਹੇ ਨੇ। ਇਹਨਾਂ ਦੇ ਕਈ ਵਾਰੀ ਚਰਚਾ ਹੁੰਦੀ ਹੈ, ਚਰਚਾ ਚੱਲਦੀ ਹੈ, ਥੋੜ੍ਹਾ ਜਿਹਾ ਜਦੋਂ ਕੋਈ ਹਾਦਸਾ ਹੋ ਜਾਂਦਾ, ਵਾਪਰ ਜਾਂਦਾ, ਉਦੋਂ ਇਹੋ ਜਿਹੀਆਂ ਗੱਲਾਂ ਹੋ ਜਾਂਦੀਆਂ ਨੇ। ਫਿਰ ਬਾਅਦ 'ਚ ਸਮਾਂ ਪਈਆਂ ਬਸ ਵਿਸਰ ਗਈਆਂ ਵਾਲਾ ਮਾਹੌਲ ਸਾਡਾ ਜਿਸ ਤਰ੍ਹਾਂ ਸ਼ੁਰੂ ਤੋਂ ਚੱਲਦਾ ਰਿਹਾ। ਸੋ ਜਿੱਥੋਂ ਤੱਕ ਦੇਖਿਆ ਕਿ ਕੁਛ ਨਾ ਕੁਛ ਗਲਤ ਹੁੰਦਾ ਅਸੀਂ ਆਮ ਆਮ ਲੋਕ ਵੀ ਦੇਖਦੇ ਹਾਂ। ਅਸੀਂ ਅਸੀਂ ਆਪਣੀ ਜ਼ਿੰਮੇਵਾਰੀ ਵੀ ਨਹੀਂ ਸਮਝਦੇ ਕਿ ਸਾਡੇ ਕਰੀਬ ਕੋਈ ਇਹੋ ਜਿਹਾ ਗਲਤ ਕੰਮ ਹੋ ਰਿਹਾ, ਉਹਦੀ ਪੁਲਿਸ ਨੂੰ ਜਿਹੜੀ ਹੈਗੀ ਆ ਪੜਤਾਲ ਜਾਂ ਮਤਲਬ ਦਰਖਾਸਤ ਕਰੀਏ ਜਾਂ ਪੁਲਿਸ ਕੋਲ ਸ਼ਿਕਾਇਤ ਕਰੀਏ। ਸਾਡੇ 'ਚ ਵੀ ਇਹ ਕਮੀਆਂ ਨੇ, ਸਾਡੇ ਕੋਲੇ ਮਾੜਾ ਕੰਮ ਹੋ ਰਿਹਾ, ਅਸੀਂ ਅੱਖਾਂ ਬੰਦ ਕਰਕੇ ਕੋਲ ਦੀ ਲੰਘ ਜਾਂਦੇ ਹਾਂ। ਤੋ ਕਾਫੀ ਕੁਛ ਇਹੋ ਜਿਹਾ ਵਾਪਰ ਰਿਹਾ ਜਿਹਦੇ ਨਾਲ ਅਸੀਂ ਜਿਹੜਾ ਸਾਰਾ ਜਿਹੜਾ ਹੈਗਾ ਸਮਾਜ ਹੈ ਉਹ ਸੰਤਾਪ ਭੋਗ ਰਿਹਾ। ਫਿਰ ਕਿਤੇ ਨਾ ਕਿਤੇ ਇਹ ਹੁੰਦਾ ਕਿ ਜਿਹੜਾ ਬੰਦਾ ਬੜਾ ਥੋੜ੍ਹਾ ਬਹੁਤ ਉੱਭਰ ਕੇ ਉੱਤੋਂ ਦੀ ਹੋ ਕੇ ਕੋਈ ਸੱਚ ਬੋਲ ਵੀ ਜਾਂਦਾ, ਤਾਂ ਫਿਰ ਜਦੋਂ ਜ਼ਿਆਦਾ ਲੋਕ ਉਹਦੇ ਨਾਲ ਨਹੀਂ ਖੜ੍ਹਦੇ, ਉਹਦਾ ਸੱਚ ਕਿਹਾ ਖਾਇਆ ਵੀ ਦਬ ਜਾਂਦਾ, ਜਾਂ ਫਿਰ ਸਰਕਾਰਾਂ ਨੇ ਉਹਦੇ ਤੇ ਪਰਚਾ ਦਰਜ ਕਰਕੇ ਉਹਨਾਂ ਨੂੰ ਹਵਾਲਾਤਾਂ ਜਾਂ ਜੇਲ੍ਹਾਂ 'ਚ ਬੰਦ ਕਰ ਦਿੰਦੇ ਨੇ। ਇਹੀ ਦੁਖਾਂਤ ਹੈ ਕਿ ਅਸੀਂ ਦਿਨ ਬਾ ਦਿਨ ਸਾਡਾ ਜਿਹੜਾ ਸਮਾਜ ਹੈ ਉਹ ਨਿਘਾਰ ਵੱਲ ਜਾ ਰਿਹਾ।
ਅਸੀਂ ਆਪਣੇ ਬੱਚਿਆਂ ਦੇ ਭਵਿੱਖ ਲਈ ਕਿਸੇ ਨਾਲ ਲੜਨ ਜੋਗੇ ਨਹੀਂ ਰਹੇ, ਸਾਡੀ ਹਿੰਮਤ ਹੀ ਖਤਮ ਹੋ ਗਈ। ਸਾਡਾ ਜਿਹੜਾ ਹੈਗਾ, ਅਸੀਂ ਇੰਨਾ ਜਿਹਾ ਮੋਰਾਲ ਆਪਣਾ ਡਾਊਨ ਕਰ ਲਿਆ ਕਿ ਅਸੀਂ ਮਾੜੇ ਕੰਮ ਹੁੰਦੇ ਦੇਖ ਕੇ ਅੱਖ ਬਚਾ ਕੇ ਕੋਲੋਂ ਦੀ ਲੰਘ ਰਹਿੰਦੇ ਹਾਂ ਕਿ ਅਸੀਂ ਨੇ ਕੀ ਲੈਣਾ, ਜੋ ਹੁੰਦਾ ਉਹ ਆਪਣੇ ਆਪ ਹੀ ਆਪਣੇ ਆਪ ਖਤਮ ਹੋ ਜਾਊਗਾ ਜਾਂ ਸਰਕਾਰਾਂ ਦਾ ਕੰਮ ਹੈ ਦੇਖੀਏ। ਸੋ ਸਰਕਾਰਾਂ ਜਿਹੜੀਆਂ ਸਰਕਾਰਾਂ ਨੂੰ ਦੋਸਤੋ ਅਸੀਂ ਚੁਣਦੇ ਹਾਂ, ਉਹ ਸਰਕਾਰਾਂ ਵੀ ਤਾਂ ਉਹਨਾਂ ਨੂੰ ਉਹਨਾਂ ਕੋਲੇ ਗੱਲ ਵੀ ਤਾਂ ਅਸੀਂ ਪਹੁੰਚਾ ਸਕਦੇ ਹਾਂ। ਸੋ ਇਹ ਮਾੜੇ ਧੰਦੇ ਵਾਲਿਆਂ ਦੇ ਖਿਲਾਫ ਜਿੰਨਾ ਵੱਧ ਤੋਂ ਵੱਧ ਤੁਸੀਂ ਅਹ, ਅਹ, ਜਿਹੜਾ ਹੈਗਾ ਆਵਾਜ਼ ਚੱਕੋ, ਤਾਂ ਕਿ ਇਹ ਜਿਹੜੇ ਮਾੜੇ ਲੋਕ ਨੇ ਇਹਨਾਂ ਦੀ ਸਮਾਜ ਦੇ ਵਿੱਚੋਂ ਇਹਨਾਂ ਨੂੰ ਇਹਨਾਂ ਨੂੰ ਜਿਹੜਾ ਹੈਗਾ ਪੁਲਿਸ ਦੇ ਹਵਾਲੇ ਕਰੀਏ। ਇਹਨਾਂ ਨੂੰ ਚੰਗੇ ਲੋਕ ਸਜ਼ਾਵਾਂ ਕਿਉਂ ਕੱਟਣ, ਮਾੜਿਆਂ ਨੂੰ ਸਜ਼ਾ ਕੱਟ ਮਾੜੇ ਸਜ਼ਾ ਕੱਟਣ, ਚਾਹੇ ਉਹ ਅਫਸਰ ਨੇ, ਚਾਹੇ ਉਹ ਆਮ ਲੋਕ ਨੇ, ਚਾਹੇ ਉਹ ਪੋਲੀਟੀਕਲ ਲੋਕ ਨੇ, ਚਾਹੇ ਕੋਈ ਵੀ ਹੈ। ਸੋ ਮਾੜੇ ਲੋਕਾਂ ਨੂੰ ਦੇ ਲਈ ਕਾਨੂੰਨ ਬਣੇ ਨੇ, ਮਾੜੇ ਲੋਕਾਂ ਨੂੰ ਜਿਹੜਾ ਹੈਗਾ ਅਹ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਨੇ। ਜਦ ਕਿ ਫਿਰ ਜਦੋਂ ਕੋਈ ਮਾੜਾ ਮੋਟਾ ਸੱਚ ਬੋਲ ਲੈਂਦਾ, ਲੋਕ ਅਹ ਜਿਹੜੇ ਹੈਗਾ ਲੋਕ ਉਹਦਾ ਸਾਥ ਛੱਡ ਦਿੰਦੇ ਨੇ, ਫਿਰ ਜਿਹੜਾ ਹੈਗਾ ਸਰਕਾਰਾਂ ਵੀ ਸਮਝ ਲੈਂਦੇ ਨੇ ਕਿ ਇਹੀ ਇਕੱਲਾ ਝੂਠ ਬੋਲੀ ਜਾਂਦਾ, ਉਹਦੇ ਤੇ ਪਰਚੇ ਦਰਜ ਹੋ ਜਾਂਦੇ ਨੇ। ਸੋ ਇਸ ਲਈ ਤੁਹਾਡੇ ਆਪਣੇ ਬੱਚਿਆਂ ਦੇ ਭਵਿੱਖ ਲਈ, ਤੁਹਾਡੇ ਆਪਣੇ ਸੂਬੇ ਦੇ ਭਵਿੱਖ ਲਈ ਜਿਹੜਾ ਹੈਗਾ ਖੁੱਲ੍ਹ ਕੇ ਸਾਰੇ ਬਾਹਰ ਆਓ ਤੇ ਆਪਣਾ ਜਿਹੜਾ ਤਾਂ ਸ਼- ਸ਼ਰਾਬੀਆਂ ਨੂੰ ਵੀ ਇਹੀ ਬਾਤ, ਜਿਹੜੇ ਸ਼- ਸ਼ਰਾਬ ਦੇ ਸ਼ੌਕੀਨ ਨੇ ਉਹਨਾਂ ਨੂੰ ਵੀ ਚਾਹੀਦਾ ਕਿ ਅਹ, ਤੁਸੀਂ ਵੀ ਆਪਣਾ ਸ਼ੌਕ ਦੀ ਪੂਰਤੀ ਜਿਹੜੀ ਹੈਗੀ ਹੈ ਘੱਟੋ ਘੱਟ ਸ਼ਰਾਬ ਦੇ ਠੇਕਿਆਂ ਤੋਂ ਕਰੋ। ਸੋ ਬੇਨਤੀ ਕਬੂਲ ਕਰਨਾ, ਅੱਜ ਦੇ ਲਈ ਇੰਨਾ ਹੀ। ਕੱਲ੍ਹ ਫਿਰ ਮਿਲਦੇ ਹਾਂ ਕਿਸੇ ਹੋਰ ਮੁੱਦੇ ਦੇ ਨਾਲ। ਸਤਿ ਸ਼੍ਰੀ ਅਕਾਲ।